ਗੱਲ ਉਹੀ ਹੈ, ਕਹਿਣਾ ਹੀ ਸੌਖਾ ਵੀਰ। ਲੱਗੀ ਸਮਝ? ਦੁਕਾਨਦਾਰੀਆਂ ਕਰਨੀਆਂ, ਦੁਕਾਨਦਾਰੀਆਂ ਚਲਾਣੀਆਂ ਬੜੀਆਂ ਔਖੀਆਂ ਨੇ। ਲੱਗੀ ਸਮਝ? ਇੱਕ ਮਾਂ ਵਾਲਾ ਕੰਮ ਹੋ ਜਾਂਦਾ ਹੈ। ਜਿਵੇਂ ਮਾਂ ਨਹੀਂ ਨਾ ਆਪਣੇ ਜਵਾਕਾਂ ਬਿਨਾਂ ਸਾਰਦੀ ਤੇ ਨਹੀਂ ਸੱਖਣਾ ਛੱਡਦੀ, ਉਹ ਕੰਮ ਹੋ ਜਾਂਦਾ ਹੈ। ਹਾਂ, ਤੂੰ ਇੱਕ ਚੀਜ਼ ਵੇਖ, ਡੇਲੀ ਦਾ ਤੇਲ ਖਰਚਾ ਤੇ ਮਹੀਨੇ ਬਾਅਦ ਕਿਰਾਇਆ, ਬਿੱਲ, 100-150 ਦੀ ਚਾਹ ਲੱਗ ਜਾਂਦੀ, ਹੋਰ ਬੜੇ ਖਰਚੇ, ਯਾਨੀ ਕਿ 25-30 ਹਜ਼ਾਰ ਰੁਪਈਆ ਤੇ ਨਾਰਮਲ ਜਿਹੀ ਗੱਲ ਏ, ਨਾਰਮਲ ਜਿਹੀ ਦੁਕਾਨਦਾਰੀ ਦਾ। ਠੀਕ ਏ? ਤੇ ਇਹ ਨਹੀਂ ਪੱਲਿਓਂ ਪੈਣ ਵਾਲਾ ਕੰਮ, ਪੱਲਿਓਂ ਪੁੱਲਿਓਂ ਨਹੀਂ ਅੱਜ ਤੱਕ ਨਾ ਕਿਸੇ ਨੇ ਪੱਲਿਓਂ ਪਾਇਆ, ਨਾ ਕੋਈ ਪੱਲਿਓਂ ਪਾਵੇ। ਇੰਨਾ ਮਹਾਰਾਜ ਨੂੰ ਵੀ ਪਤਾ ਹੈ ਇਹ ਗੱਲ ਦਾ। ਠੀਕ ਏ ਬਾਈ ਜੀ, ਤੁਸੀਂ ਦੁਕਾਨਦਾਰੀ ਨੂੰ ਟਾਈਮ ਦੇਣ ਲੱਗ ਜਾਓ। ਠੀਕ ਹੈ, ਵਧੀਆ ਧੂਪ ਬੱਤੀ ਦੁਕਾਨ 'ਚ ਕਰੋ, ਸਫਾਈ ਕਰੋ, ਜਾ ਕੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ, ਤੇ ਮਹਾਰਾਜ ਤੁਹਾਡੀ ਬਾਂਹ ਫੜੇਗਾ ਹੀ ਫੜੇਗਾ। ਲੱਗੀ ਸਮਝ? ਹੁਣ ਜੇ ਆਪਾਂ ਦੁਕਾਨ ਤੇ ਆ ਕੇ ਤੇ ਸੋਚ ਮਾੜੀ ਰੱਖਣੀ ਤੇ ਵੇਖ ਛੱਡਣੀਆਂ ਸਾਰੀ ਦਿਹਾੜੀ ਬਾਹਰ ਜਨਾਨੀਆਂ ਤੇ ਉਹਨਾਂ ਦੇ ਐਕਸਰੇ ਕਰ ਛੱਡਣੇ, ਤੇ ਫਿਰ ਤੇ ਕਿੱਥੇ, ਤੈਨੂੰ ਪਤਾ ਨੀਤਾਂ ਨੂੰ ਮੁਰਾਦਾਂ ਨੇ, ਹੈਂ? ਵਧੀਆ ਸੋਚ ਰੱਖੋ, ਮਹਾਰਾਜ ਦੇ ਭਾਣੇ 'ਚ ਰਹੋ, ਕਾਰੋਬਾਰ 'ਚ ਵਾਧਾ ਹੋਏਗਾ। ਠੀਕ ਏ? ਚੁਗਲੀ ਨਿੰਦਿਆ ਨਾ ਕਰੋ ਕਿਸੇ ਦੀ। ਹਾਂ, ਜੇ ਕੋਈ ਨਾਲ ਦੀ ਦੁਕਾਨ ਵਾਲਾ ਚੁਗਲੀ ਨਿੰਦਿਆ ਕਰਦਾ, ਉਹਨੂੰ ਵੀ ਜਵਾਬ ਦੇ ਦਿਓ ਵੀ ਨਾ ਬਈ, ਸਾਡੇ ਤੋਂ ਨਹੀਂ ਇਹ ਕੰਮ ਚੱਲਣਾ। ਹਾਂ।